ਦਾ ਹੀ ਤਹਿ ਦਿਲ ਤੋਂ ਧੰਨਵਾਦ ਹੈ। ਅੱਜ ਜਿਹੜਾ ਪੰਜਾਬ ਦਾ ਮਾਹੌਲ ਹੈ, ਜੋ ਕਰਫਿਊ ਵਾਲੇ ਹਾਲਾਤ ਪੰਜਾਬ ਦੇ ਵਿੱਚ ਅੱਜ ਬਣੇ ਹੋਏ ਆ ਔਰ ਹੋਰ ਜਿਹੜੇ ਮਹੱਤਵਪੂਰਨ ਮੁੱਦੇ ਅੱਜ ਦੇ, ਉਹਨਾਂ ਸਾਰਿਆਂ ਨੂੰ ਲੈ ਕੇ ਤੁਹਾਨੂੰ ਖੇਚਲ ਦਿੱਤੀ ਹੈ। ਮੇਰੇ ਨਾਲ ਸਾਡੇ ਚੀਫ ਸਪੋਕਸਪਰਸਨ ਸਰਦਾਰ ਅਰਸ਼ਦੀਪ ਸਿੰਘ ਕਲੇਰ ਸਾਹਿਬ ਵੀ ਸ਼ਾਮਲ ਹੈ। ਪਾਰਟੀ ਦੇ ਮੇਰੇ ਸੀਨੀਅਰ ਆਗੂ ਜਿਹੜੇ ਫਰੀਦਕੋਟ ਤੋਂ ਪਾਰਲੀਮੈਂਟ ਦੀ ਚੋਣ ਲੜੇ ਸੀ, ਸਰਦਾਰ ਰਾਜਵਿੰਦਰ ਸਿੰਘ ਧਰਮਕੋਟ, ਉਹ ਵੀ ਹਾਜ਼ਰ ਹੈ। ਸਾਡੇ ਮੀਡੀਆ ਐਡਵਾਈਜ਼ਰ ਜੰਗਵੀਰ ਸਿੰਘ ਜੀ ਵੀ ਹਾਜ਼ਰ ਹੈ। ਇੱਕ ਤਾਂ ਬੜਾ ਅਫਸੋਸ ਹੈ ਕਿ ਅੱਜ ਮੈਂ ਵੀ ਸਵੇਰੇ ਜਲੰਧਰ ਤੋਂ ਚੱਲ ਕੇ ਆਇਆ, ਸਾਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਰਫਿਊ ਲੱਗਿਆ ਹੁੰਦਾ, ਇਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਅੱਜ ਸੜਕਾਂ ਦੇ ਉੱਤੇ ਥਾਂ ਥਾਂ ਤੇ ਨਾਕੇ। ਔਰ ਮੇਨ ਮਕਸਦ ਹੈ ਕਿ ਜਿਹੜਾ ਕਿਸਾਨਾਂ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਤੇ ਜਿਹੜਾ ਪ੍ਰੋਗਰਾਮ ਰੱਖਿਆ ਸੀ, ਉਹਨੂੰ ਕੁਚਲਣ ਵਾਸਤੇ ਸਰਕਾਰ ਇਸ ਹੱਦ ਤੱਕ ਸਰਗਰਮ ਹੋਈ ਹੈ। ਪਹਿਲਾਂ ਤਾਂ ਦਿੱਲੀ ਵਾਲਿਆਂ ਨੇ ਕੋਈ ਕਸਰ ਨਹੀਂ ਛੱਡੀ ਕਿਸਾਨੀ ਦੇ ਨਾਲ ਬੇਇਨਸਾਫੀ ਕਰਨ ਦੀ, ਉਹਨਾਂ ਨੂੰ ਜਲੀਲ ਕਰਨ ਦੀ, ਅਪਮਾਨਿਤ ਕਰਨ ਦੀ। ਉਦੋਂ ਭਗਵੰਤ ਮਾਨ ਜੀ ਪਿੱਛੇ ਰਹਿ ਕੇ ਉਹਨਾਂ ਦਾ ਸਾਥ ਦਿੰਦੇ ਹੁੰਦੇ ਸੀ, ਪਰ ਹੁਣ ਮੇਰੇ ਖਿਆਲ ਇਹਨਾਂ ਨੂੰ ਹੁਕਮ ਆ ਗਿਆ ਵੀ ਤੁਸੀਂ ਵੀ ਸਿੱਧੇ ਹੋ ਕੇ ਲੱਗੋ ਤੇ ਪਹਿਲਾਂ ਘਰ ਬੁਲਾ ਕੇ ਕਿਸਾਨ ਲੀਡਰਾਂ ਨੂੰ ਗੱਲਬਾਤ ਵਾਸਤੇ। ਇਹ ਕਦੇ ਨਹੀਂ ਹੁੰਦਾ, ਕਈ ਵਾਰੀ ਐਸੋਸੀਏਸ਼ਨ ਤਾਂ ਗੁੱਸੇ ਦੇ ਨਾਲ ਕਿਸੇ ਵੇਲੇ ਬਾਈਕਾਟ ਕਰ ਜਾਂਦੀ ਹੈ, ਪਰ ਕਿਉਂਕਿ ਮੁੱਖ ਮੰਤਰੀ ਬੜੀ ਜ਼ਿੰਮੇਵਾਰੀ ਵਾਲੀ ਪੋਜੀਸ਼ਨ ਹੁੰਦੀ ਹੈ, ਇਹ ਪਹਿਲੀ ਵਾਰੀ ਹੈ ਕਿ ਘਰ ਬੁਲਾ ਕੇ ਤੇ ਮੁੱਖ ਮੰਤਰੀ ਸਾਹਿਬ ਜਿਹੜੇ ਆ ਉਹਨਾਂ ਦਾ ਬਾਈਕਾਟ ਕਰਕੇ ਤੇ ਉੱਥੋਂ ਬਿਨਾਂ ਉਹਨਾਂ ਦੇ ਮਸਲੇ ਦਾ ਹੱਲ ਕੀਤੇ ਚਲੇ ਗਏ। ਔਰ ਉਸ ਤੋਂ ਬਾਅਦ ਫਿਰ ਜਿਹੜਾ ਗੁੱਸਾ ਉਹਨਾਂ ਨੇ ਜ਼ਾਹਰ ਕੀਤਾ, ਇਹ ਮੈਂ ਸਮਝਦਾ ਕਿ ਸਟੇਟ ਜਿਹੜੀ ਸਾਡੀ ਹੈ ਇਹ ਡਿਕਟੇਟਰਸ਼ਿਪ ਵਾਲੇ ਪਾਸੇ ਜਿਹੜੀ ਹੈ ਉਹ ਵੱਧ ਰਹੀ ਹੈ ਕਿ ਘਰਾਂ ਦੇ ਵਿੱਚ ਸੁੱਤੇ ਹੋਏ ਕਿਸਾਨਾਂ ਨੂੰ ਉਹਨਾਂ ਦੇ ਘਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਭੇਜ ਕੇ ਇਸ ਤਰ੍ਹਾਂ ਦਾ ਮਾਹੌਲ ਪੈਦਾ ਕੀਤਾ, ਫੜ ਫੜ ਕੇ ਥਾਣਿਆਂ 'ਚ ਬਿਠਾਇਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ। ਇਹ ਮੈਂ ਸਮਝਦਾ ਕਿ ਲੋਕਤੰਤਰ ਨੂੰ ਖਤਮ ਕਰਨ ਵਾਲਾ ਜਿਹੜਾ ਕੰਮ ਹੈ, ਇਹਦੀ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਿਖੇਧੀ ਕਰਦਾ।
ਮੈਨੂੰ ਬੜੀ ਸ਼ਰਮ ਆਉਂਦੀ ਹੈ ਕਿ ਜਿਹੜਾ ਦੇਸ਼ ਦਾ ਅੰਨਦਾਤਾ ਉਹਦੀ ਤਾਂ ਤੁਸੀਂ ਇਹ ਹਾਲਤ ਕਰ ਰਹੇ ਹੋ, ਤੇ ਜਿਸ ਬੰਦੇ ਨੂੰ ਮੁੱਖ ਮੰਤਰੀ ਹੁੰਦਿਆਂ ਹੋਇਆਂ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਦਿੱਲੀ ਦੀ ਜੇਲ੍ਹ ਦੇ ਵਿੱਚ ਅਦਾਲਤਾਂ ਨੇ ਕਿੰਨਾ ਲੰਮਾ ਸਮਾਂ ਬੰਦ ਰੱਖਿਆ, ਹਾਲੇ ਕੇਸ ਜਿੱਥੇ ਭ੍ਰਿਸ਼ਟਾਚਾਰ ਦੇ ਸਾਰੇ ਚੱਲ ਰਹੇ ਆ, ਜਿਹਨੂੰ ਦਿੱਲੀ ਦੀ ਜਨਤਾ ਨੇ ਨਕਾਰ ਦਿੱਤਾ, ਤੁਸੀਂ ਕਿਸਾਨਾਂ ਦੀ ਤੇ ਇਹ ਦੁਰਦਸ਼ਾ ਕਰ ਰਹੇ ਹੋ ਤੇ ਉਹਨੂੰ ਏਅਰਪੋਰਟ ਤੇ 100 ਗੱਡੀਆਂ ਦਾ ਕਾਫਲਾ ਲੈ ਕੇ ਤੇ ਤੁਸੀਂ ਉਹਨੂੰ ਹੁਸ਼ਿਆਰਪੁਰ ਦੇ ਜੰਗਲਾਂ 'ਚ ਛੱਡ ਕੇ ਆਏ ਹੋ। ਨਾ ਉਹਦਾ ਪੰਜਾਬ ਨਾਲ ਕੋਈ ਲੈਣਾ ਦੇਣਾ, ਨਾ ਉਹਦੇ ਕੋਲੇ ਕੋਈ ਸੰਵਿਧਾਨਕ ਅਹੁਦਾ, ਤੇ ਕਰਪਸ਼ਨ ਦੀ ਉਹਨੇ ਕੋਈ ਕਸਰ ਨਹੀਂ ਛੱਡੀ, ਤੇ ਉਸ ਵਿਅਕਤੀ ਨੂੰ ਐਂਟਰਟੇਨ ਕਰਨ ਵਾਸਤੇ ਸਾਰੀ ਸਾਡੀ ਸਟੇਟ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਪੱਬਾ ਭਾਰ ਹੋਇਆ ਫਿਰਦਾ। ਆ ਮੀਡੀਆ ਵਾਲਿਆਂ ਨੇ ਮੈਨੂੰ ਹੁਣੇ ਉਹ ਕਾਫਲਾ ਦਿਖਾਇਆ ਸੀ, 100 ਤੋਂ ਵੱਧ ਗੱਡੀਆਂ ਦਾ ਕਾਫਲਾ, ਪੁਲਿਸ ਦੀਆਂ ਗੱਡੀਆਂ ਕੱਲੀਆਂ। ਔਰ ਇੱਕ ਪਾਸੇ ਕਿਸਾਨ ਇਨਸਾਫ ਵਾਸਤੇ ਆਪਣੀ ਰਾਜਧਾਨੀ ਆਉਣਾ ਚਾਹੁੰਦਾ, ਉਹਨੂੰ ਤੁਸੀਂ ਰਾਜਧਾਨੀ ਨਹੀਂ ਆਉਣ ਦਿੰਦੇ। ਪਹਿਲਾਂ ਦਿੱਲੀ ਦੀ ਸਰਕਾਰ ਨੇ ਰਾਜਧਾਨੀ ਕਿਸਾਨਾਂ ਵਾਸਤੇ ਪੱਕੇ ਤੌਰ ਤੇ ਬੰਦ ਕਰੀ ਹੋਈ ਹੈ, ਹਾਈਵੇ ਵੀ ਪੱਕੀਆਂ ਰੋਕਾਂ ਲਾ ਕੇ ਬੰਦ ਕੀਤੇ ਹੋਏ ਵੀ ਕਿਸਾਨ ਦਿੱਲੀ ਨਹੀਂ ਜਾ ਸਕਦਾ। ਹੁਣ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਕਿਸਾਨ ਦਿੱਲੀ ਵੀ ਨਹੀਂ ਜਾ ਸਕਦਾ, ਕਿਸਾਨ ਚੰਡੀਗੜ੍ਹ ਵੀ ਨਹੀਂ ਆ ਸਕਦਾ, ਤੇ ਕਿਸਾਨ ਕਿੱਥੇ ਜਾਵੇ? ਕੋਈ ਵਿਪਾਸਨਾ ਵਾਲੀ ਥਾਂ ਉਹਨੂੰ ਵੀ ਦੱਸੋ ਨਾ ਵੀ ਉਹ ਕਿੱਥੇ ਜਾ ਕੇ ਆਪਣੇ ਮਨ ਦੇ ਜਿਹੜੇ ਵਲਵਲੇ ਆ ਉਹ ਕਿੱਥੇ ਰੱਖੇ, ਆਪਣਾ ਦੁੱਖ ਕਿਹਦੇ ਨਾਲ ਸਾਂਝਾ ਕਰੇ। ਇਸ ਕਰਕੇ ਮੈਂ ਜੋ ਕੁਛ ਅੱਜ ਇਹਨਾਂ ਨੇ ਕਿਸਾਨਾਂ ਨਾਲ ਕੀਤਾ, ਵਾਅਦੇ ਤਾਂ ਵੱਡੇ ਵੱਡੇ ਕਰਦੇ ਸੀ, ਤੇ ਜਿਨ੍ਹਾਂ ਸੂਬਿਆਂ ਦੀਆਂ ਸਰਕਾਰਾਂ ਨੂੰ ਕੋਈ ਕਿਸਾਨਾਂ ਨਾਲ ਹਮਦਰਦੀ ਸੀ, ਰਾਜਸਥਾਨ ਨੇ ਇੱਕ 150 ਰੁਪਇਆ ਕੁਇੰਟਲ ਬੋਨਸ ਜਿਹੜਾ ਸਟੇਟ ਗਵਰਨਮੈਂਟ ਨੇ ਕਣਕ ਦੇ ਉੱਤੇ ਐਲਾਨਿਆ, ਇੱਕ ਹੋਰ ਵੀ ਸਟੇਟ ਗਵਰਨਮੈਂਟ ਨੇ ਐਲਾਨਿਆ। ਤੇ ਤੁਸੀਂ ਕੀ ਕਰ ਰਹੇ ਹੋ ਕਿ ਘਰ ਆਏ ਕਿਸਾਨਾਂ ਨੂੰ ਜਲੀਲ ਕਰ ਰਹੇ ਹੋ ਤੇ ਫਿਰ ਉਹਨਾਂ ਨੂੰ ਜੇਲ੍ਹਾਂ 'ਚ ਪਾ ਰਹੇ ਹੋ। ਗੱਲਾਂ ਤੁਸੀਂ ਵੱਡੀਆਂ ਵੱਡੀਆਂ ਕਰਦੇ ਹੁੰਦੇ ਸੀ ਵੀ ਦਿੱਲੀ ਦੇ ਵਿੱਚ ਸਾਡੀ ਸਰਕਾਰ ਹੈ ਤੇ ਅਸੀਂ MSP ਤੋਂ ਵੱਧ ਪੈਸੇ ਦਿੰਦੇ ਹਾਂ। ਹੁਣ ਰਾਜਸਥਾਨ ਵਾਲਿਆਂ ਨੇ ਤਾਂ ਅਨਾਉਂਸ ਕਰ ਦਿੱਤੇ 25-26 ਵਾਸਤੇ 150 ਰੁਪਇਆ ਕਣਕ ਤੇ ਬੋਨਸ, ਤੇ ਤੁਸੀਂ ਦੱਸੋ ਕਿ ਤੁਸੀਂ ਕਦੋਂ ਦਿਓਗੇ? ਤੁਹਾਨੂੰ ਵੀ ਦੇਣਾ ਚਾਹੀਦਾ। ਤੁਸੀਂ ਤਾਂ ਜਿਹੜੇ ਪਿਛਲੀ ਕਣਕ ਦੇ ਵੀ ਲੋਕਾਂ ਦਾ ਮੁਆਵਜ਼ਾ ਬਣਦਾ ਸੀ, ਜਿਹੜਾ ਨੁਕਸਾਨ ਹੋਇਆ ਕਰਕੇ ਗਰਮੀ ਕਰਕੇ, ਤੁਸੀਂ ਤਾਂ ਲੋਕਾਂ ਨੂੰ ਉਹ ਵੀ ਦੇਣ ਤੋਂ ਜਿਹੜੇ ਇਨਕਾਰੀ ਹੋ। ਔਰ ਦੂਜੀ ਗੱਲ ਹੈ ਕਿ ਪ੍ਰਸ਼ਾਸਨ ਦਾ ਜਿਹੜਾ ਇਸ ਵੇਲੇ ਬੁਰਾ ਹਾਲ ਹੋਇਆ ਹੋਇਆ, ਲੋਕੀ ਤਹਿਸੀਲਾਂ ਦੇ ਵਿੱਚ, ਕਚਹਿਰੀਆਂ ਦੇ ਵਿੱਚ ਧੱਕੇ ਖਾ ਰਹੇ ਆ। ਪਹਿਲਾਂ ਤਹਿਸੀਲਦਾਰ ਹੜਤਾਲ ਤੇ ਚਲੇ ਗਏ ਸੀ, ਹੁਣ ਬਾਕੀ ਵੀ ਸਟਾਫ ਉਹਨਾਂ ਦੇ ਨਾਲ ਹਮਦਰਦੀ ਦੇ ਵਿੱਚ ਹੜਤਾਲ ਤੇ ਚਲਾ ਗਿਆ। ਤੇ ਸੈਕਟਰੀਏਟ ਤਾਂ ਵੈਸੇ ਹੜਤਾਲ ਹੁੰਦੀ ਹੈ, ਇੱਥੇ ਕੋਈ ਹੁੰਦਾ ਹੀ ਨਹੀਂ ਕਿਸੇ ਨੂੰ ਮਿਲਣ ਵਾਲਾ ਲੋਕਾਂ ਨੂੰ।
ਤੇ ਪੰਜਾਬ ਦੀ ਜਨਤਾ ਉਹਦੇ ਨਾਲ ਬੁਰੀ ਤਰ੍ਹਾਂ ਸਫਰ ਕਰ ਰਹੀ, ਕਿਉਂਕਿ ਇਹ ਜਿਹੜਾ ਰੌਲਾ ਪਿਆ ਕਰਪਸ਼ਨ ਦੇ, ਮੁੱਖ ਮੰਤਰੀ ਸਾਹਿਬ ਨੇ ਬੜੇ ਦਮਗਜੇ ਮਾਰੇ ਕਿ ਅਸੀਂ ਕਰਪਸ਼ਨ ਨੂੰ ਬਰਦਾਸ਼ਤ ਨਹੀਂ ਕਰਾਂਗੇ। ਪਰ ਕੱਲੀ ਅਫਸਰਾਂ ਦੀ ਕਰਪਸ਼ਨ ਕਿਉਂ? ਜਿਹੜੀ ਐਮਐਲਏ ਦੀ ਕਰਪਸ਼ਨ ਪਹਿਲਾਂ ਸਾਹਮਣੇ ਆਈ ਸੀ, ਆ ਤਾਜ਼ਾ ਤਾਜ਼ਾ ਭਵਾਨੀਗੜ੍ਹ ਦੇ ਵਿੱਚ ਇੱਕ ਜਿਹੜਾ ਟਰੱਕ ਯੂਨੀਅਨ ਦੇ ਪ੍ਰਧਾਨ ਵਾਸਤੇ ਜਿਹਨੇ 30 ਲੱਖ ਰੁਪਈਆ ਦਿੱਤਾ ਸੀ, ਆ ਮੈਂ 2 ਦਿਨ ਪਹਿਲਾਂ ਪਟਿਆਲੇ ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਆਇਆ। ਅੱਜ ਵੀ ਲੋਕੀ ਸੰਗਰੂਰ ਦੇ ਵਿੱਚ ਜਿਹੜੇ ਆ ਉੱਥੇ ਧਰਨੇ ਮੁਜ਼ਾਹਰੇ ਕਰ ਰਹੇ ਆ, ਤੇ 30 ਲੱਖ ਰੁਪਈਆ ਇੱਕ ਐਮਐਲਏ ਜਿਹੜੀ ਹੈ ਉਹਦੇ ਕੋਲੋਂ ਲੈ ਚੁੱਕੀ ਸੀ ਉਹਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਉਣ ਵਾਸਤੇ, ਤੇ ਫਿਰ ਦੂਜੇ ਕੋਲੋਂ 55 ਲੱਖ ਲੈ ਕੇ ਤੇ ਉਹਦੇ ਪੈਸੇ ਵਾਪਸ ਕੀਤੇ। ਤੇ ਇਸ ਕਰਪਸ਼ਨ ਨੂੰ ਕੌਣ ਠੱਲ ਪਾਊਗਾ? ਉਹਨੇ ਸੁਸਾਈਡ ਦੀ ਅਟੈਂਪਟ ਵੀ ਕੀਤੀ ਹੈ, ਲਾਈਵ ਹੋ ਕੇ ਕੀਤੀ ਹੈ। ਅਸਰ ਤਾਂ ਥੱਲੇ ਪੈਂਦਾ ਜਿਹੜਾ ਅਫਸਰਾਂ ਦੇ ਉੱਤੇ। ਅਸੀਂ ਕਰਪਸ਼ਨ ਦੇ ਹੱਕ 'ਚ ਨਹੀਂ, ਫੜੋ ਜੇ ਕੋਈ ਪੈਸੇ ਲੈਂਦਾ ਤਾਂ, ਪਰ ਜਿਹੜੀ ਤੁਹਾਡੇ ਐਮਐਲਏ ਦੀ ਕਰਪਸ਼ਨ ਹੈ, ਪਹਿਲਾਂ ਵਿਜੇ ਸਿੰਗਲਾ ਤੇ ਮੁੱਖ ਮੰਤਰੀ ਜੀ ਕਹਿੰਦੇ ਸੀ ਕਿ ਮੇਰੇ ਕੋਲ ਸਾਰੇ ਸਬੂਤ ਆ ਗਏ, ਤੇ ਹੁਣ ਸਬੂਤ ਦੇਣੇ ਕਦੋਂ ਆ? ਹੁਣ ਉਹ ਨਾਲ ਤੁਹਾਡੇ ਰੋਜ਼ ਬੈਠੇ ਹੁੰਦੇ ਆ ਮੀਟਿੰਗਾਂ ਦੇ ਵਿੱਚ, ਸਟੇਜਾਂ ਦੇ ਉੱਤੇ। ਤੇ ਪਹਿਲਾਂ ਤੁਸੀਂ ਬੜਾ ਉਦੋਂ ਡਰਾਮਾ ਕੀਤਾ ਸੀ ਕਿ ਮੈਂ ਕਿਸੇ ਦੀ ਅਸਤੀਫਾ ਲੈ ਲਿਆ ਫਟਾਫਟ, ਤੇ ਹੁਣ ਬਾਅਦ ਦੇ ਵਿੱਚੋਂ ਸਬੂਤ ਕਿੱਥੇ ਗਏ? ਉਹ ਅਦਾਲਤ 'ਚ ਜਾਣੇ ਚਾਹੀਦੇ ਸੀ ਤੇ ਆਪੇ ਥੱਲੇ ਅਫਸਰਾਂ ਨੂੰ ਮੈਸੇਜ ਚਲਾ ਜਾਂਦਾ। ਜਦੋਂ ਉੱਥੇ ਤੁਸੀਂ ਸਮਝੌਤਾ ਕਰ ਲਿਆ, ਜਦੋਂ ਅਮਿਤ ਰਤਨ ਨੂੰ ਜਿਹੜਾ ਸ਼ਰੇਆਮ ਫੜਿਆ ਗਿਆ ਤੁਹਾਡਾ ਬਠਿੰਡੇ ਦਾ ਐਮਐਲਏ, ਤੇ ਉਦੋਂ ਤੁਸੀਂ ਸਮਝੌਤਾ ਕਰ ਲਿਆ ਉਹਨੂੰ ਪਿੱਛੋਂ ਦੀ ਭਜਾ ਕੇ। ਤੇ ਜੇ ਫੌਜਾ ਸਿੰਘ ਸਰਾਰੀ ਦੀ ਕਰਪਸ਼ਨ ਸਾਹਮਣੇ ਆ ਗਈ ਤੁਹਾਡੇ ਮੰਤਰੀ ਦੀ, ਤੇ ਉਹਦਾ ਤੁਸੀਂ ਅਸਤੀਫਾ ਲੈ ਕੇ ਸਾਰ ਲਿਆ। ਤੇ ਜੇ ਤੁਸੀਂ ਇਹਨਾਂ ਦੇ ਖਿਲਾਫ ਐਕਸ਼ਨ ਲੈਂਦੇ ਤੇ ਥੱਲੇ ਕਿਸੇ ਦੀ ਹਿੰਮਤ ਹੀ ਨਹੀਂ ਪੈਣੀ ਸੀ ਪੈਸੇ ਲੈਂਦਾ। ਤੁਸੀਂ ਰੋਲ ਮਾਡਲ ਤਾਂ ਪੰਜਾਬ ਦੇ ਵਿੱਚ ਸਰਪੰਚਾਂ ਨੂੰ ਸਹੁੰ ਚੁਕਾਉਣ ਵਾਸਤੇ ਕੇਜਰੀਵਾਲ ਨੂੰ ਲੈ ਕੇ ਆਉਂਦੇ ਹੋ, ਜਿਹਦੇ ਤੇ ਸਭ ਤੋਂ ਵੱਡਾ ਭ੍ਰਿਸ਼ਟਾਚਾਰ ਦਾ ਕੇਸ ਹੈ। ਤੁਸੀਂ ਅੱਜ ਪੰਜਾਬ ਦੇ ਵਿੱਚ ਹੈਲਥ ਦੀ ਅਗਵਾਈ ਕਰਨ ਵਾਸਤੇ ਸਤਿੰਦਰ ਜੈਨ ਨੂੰ ਲੈ ਕੇ ਆ ਰਹੇ ਹੋ। ਤੁਸੀਂ ਅੱਜ ਮਨੀਸ਼ ਸਿਸੋਦੀਆ ਨੂੰ ਲੈ ਕੇ ਤੇ ਪੰਜਾਬ ਦੇ ਸਕੂਲਾਂ ਦੇ ਵਿੱਚ ਹੁਣ ਤੁਸੀਂ ਕਹਿੰਦੇ ਹੋ ਕਿ ਮਹਿਕਮੇ ਇਹ ਚਲਾਉਣਗੇ। ਸਾਨੂੰ ਤਾਂ ਪਤਾ ਲੱਗਿਆ ਵੰਡੇ ਵੀ ਗਏ ਮਹਿਕਮੇ ਉਹਨਾਂ 'ਚ। ਜੇ ਇਹ ਬੰਦੇ ਜਿਹੜੇ ਐਸਟੈਬਲਿਸ਼ ਨੇ, ਭ੍ਰਿਸ਼ਟਾਚਾਰ ਦਾ ਨਾਮ ਜਿਹਨਾਂ ਦੇਸ਼ ਦੇ ਵਿੱਚ ਮਸ਼ਹੂਰ ਹੈ, ਇਹ ਲੋਕੀ ਆ ਕੇ ਤੁਹਾਡੀ ਸਰਕਾਰ ਦੀ ਅਗਵਾਈ ਕਰਨਗੇ, ਤੇ ਮੈਂ ਕਹਿੰਦਾ ਕਿ ਤੁਸੀਂ ਤਹਿਸੀਲਦਾਰਾਂ ਨੂੰ ਕੀ ਕਹੋਗੇ ਤੇ ਬਾਕੀ ਦੂਜਿਆਂ ਨੂੰ ਕੀ ਕਹੋਗੇ?
ਇਹ ਤੁਸੀਂ ਤਾਂ ਇਸ ਤਰ੍ਹਾਂ ਦੇ ਦਮਗਜੇ ਮਾਰਦੇ ਚੰਗੇ ਲੱਗਦੇ ਸੀ ਜੇ ਤੁਸੀਂ ਸਹੀ ਮਾਇਨਿਆਂ ਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ ਜਿਹੜਾ ਤੁਸੀਂ ਆਪਣੇ ਜਿਹੜੇ ਆ ਜਿਨ੍ਹਾਂ ਨੇ ਕੀਤਾ ਉਹਨਾਂ ਦੇ ਖਿਲਾਫ ਬੋਲਦੇ। ਉਹਨਾਂ ਨੂੰ ਤਾਂ ਤੁਸੀਂ 100-100 ਗੱਡੀਆਂ ਦਾ ਕਾਫਲਾ ਲੈ ਕੇ ਤੇ ਸਲੂਟ ਕਰਦੇ ਫਿਰਦੇ ਹੋ, ਜਿਨ੍ਹਾਂ ਤੇ ਏਡੇ ਗੰਭੀਰ ਕੇਸ ਆ, ਜਿਨ੍ਹਾਂ ਤੇ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਨੇ, ਹਾਈ ਕੋਰਟ ਦੀਆਂ ਟਿੱਪਣੀਆਂ ਨੇ, ਫੈਸਲੇ ਹਾਲੇ ਆਉਣ ਵਾਲੇ ਆ, ਇੰਨੀ ਇੰਨੀ ਦੇਰ ਜੇਲ੍ਹ 'ਚ ਰਹਿਣਾ ਪਿਆ, ਤੇ ਤੁਸੀਂ ਕਰਪਸ਼ਨ ਦੀ ਜਿਹੜੀ ਆ ਉਹ ਕਿੱਦਾਂ ਗੱਲ ਜਿਹੜੀ ਆ ਉਹ ਕਰ ਸਕਦੇ ਹੋ? ਇਸੇ ਤਰ੍ਹਾਂ ਹੀ ਡਰੱਗਸ ਦਾ ਵੀ ਉੱਥੇ ਵੀ ਡਰਾਮੇ ਹੋ ਰਹੇ ਆ। ਹੁਣ 3 ਸਾਲਾਂ ਬਾਅਦ ਸਾਨੂੰ ਇਹ ਤਾਂ ਦੱਸੋ ਕਿ ਹੁਣ ਤੁਸੀਂ ਆ ਦੋ ਚਾਰ ਦੋ ਦੋ ਮਰਲੇ ਦੇ ਘਰ ਢਾਹ ਕੇ ਡਰਾਮੇ ਕਰਦੇ ਹੋ, ਤੇ ਜਦੋਂ ਗਵਰਨਰ ਸਾਹਿਬ ਨੇ ਕਿਹਾ ਸੀ ਤੁਹਾਡੇ ਡੀਜੀਪੀ ਸਾਹਿਬ ਤੇ ਚੀਫ ਸੈਕਟਰੀ ਦੀ ਹਾਜ਼ਰੀ 'ਚ ਕਿ ਸਕੂਲਾਂ ਤੱਕ ਨਸ਼ਾ ਪਹੁੰਚ ਗਿਆ, ਕਰਿਆਨੇ ਦੀਆਂ ਦੁਕਾਨਾਂ ਤੱਕ ਪਹੁੰਚ ਗਿਆ, ਲੜਕੀਆਂ ਨਸ਼ੇ ਦੇ ਆਦੀ ਹੋ ਰਹੀਆਂ, ਤੇ ਉਦੋਂ ਤੁਹਾਨੂੰ ਕੋਈ ਚਿੰਤਾ ਨਹੀਂ ਸੀ। ਅੱਜ ਜੇ ਹਾਲਤ ਬਣੀ ਹੈ ਤੇ ਇਹਦੇ ਵਾਸਤੇ ਗਵਰਨਮੈਂਟ ਜਵਾਬ ਤਾਂ ਦੇਵੇ ਪਹਿਲਾਂ। ਜੇ ਹੋਮ ਮਿਨਿਸਟਰ ਫੇਲ ਹੁੰਦਾ ਤੇ ਹੁਣ ਤੁਸੀਂ ਉਹਦੀ ਅਸਤੀਫਾ ਦੇਣ ਦੀ ਬਜਾਏ ਹੁਣ ਤੁਸੀਂ ਕੈਬਨਿਟ ਦੀ ਸਬ ਕਮੇਟੀ ਬਣਾਤੀ, ਉਹ ਕੀ ਕਰੂਗੀ? ਪਹਿਲਾਂ ਜਿਹਦਾ ਫੇਲਰ ਹੈ, ਮੁੱਖ ਮੰਤਰੀ ਸਾਹਿਬ ਕੋਲੇ ਹੋਮ ਮਿਨਿਸਟਰ ਹੋਵੇ, ਉਹਨਾਂ ਕੋਲੇ ਜਿਹੜਾ ਮਹਿਕਮਾ ਹੋਵੇ, ਤੇ ਤੁਸੀਂ ਐਡਮਿਟ ਵੀ ਕਰ ਲਓ ਕਿ ਫੇਲ ਹੋ ਗਿਆ ਕੰਮ, ਤੇ ਫਿਰ ਅਸਤੀਫਾ ਨਾ ਦਿਓ ਤੇ ਕੰਮ ਕਿੱਦਾਂ ਚੱਲੂਗਾ? ਜਾਂ ਤਾਂ ਇਮਾਨਦਾਰੀ ਰੱਖਦੇ ਵੀ ਮੈਂ ਤਾਂ ਫੇਲ ਹੋ ਗਿਆ, ਘੱਟੋ ਘੱਟ ਜੇ ਚੀਫ ਮਿਨਿਸਟਰ ਤੋਂ ਅਸਤੀਫਾ ਨਹੀਂ ਦੇਣਾ ਸੀ, ਵੈਸੇ ਲਾਅ ਐਂਡ ਆਰਡਰ ਦੀ ਜ਼ਿੰਮੇਵਾਰੀ ਚੀਫ ਮਿਨਿਸਟਰ ਦੀ ਹੈ, ਤੇ ਘੱਟੋ ਘੱਟ ਹੋਮ ਮਿਨਿਸਟਰੀ ਛੱਡ ਦਿੰਦੇ। ਪਰ ਹੋਮ ਮਿਨਿਸਟਰੀ ਆਪਣੇ ਕੋਲੇ ਹੈ ਤੇ ਕੈਬਨਿਟ ਸਬ ਕਮੇਟੀ ਬਣਾਤੀ, ਤੇ ਜਿਹੜੇ ਮੁੱਖ ਮੰਤਰੀ ਕੋਲੇ ਹੋਮ ਮਿਨਿਸਟਰੀ ਹੁੰਦਿਆਂ ਹੋਇਆਂ ਕੰਟਰੋਲ ਨਹੀਂ ਹੁੰਦਾ, ਉਹ ਦੂਜੇ ਉੱਥੇ ਕੀ ਕਰ ਲੈਣਗੇ ਜੀ? ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇਹਨਾਂ ਸਾਰੀਆਂ ਗੱਲਾਂ ਦਾ ਅਸੀਂ ਸਰਕਾਰ ਕੋਲੋਂ ਜਵਾਬ ਚਾਹੁੰਦੇ ਹਾਂ ਕਿ ਜਿਹੜਾ ਇਹ ਇਕੱਲਾ ਹੁਣ ਦੋ ਦੋ ਦਿਨ ਦੇ ਸੈਸ਼ਨ ਜਿਹੜੇ ਕਰਕੇ ਭੱਜਣ ਕਿਉਂ ਲੱਗੇ? ਚਾਹੀਦਾ ਤਾਂ ਸੀ ਨਾ ਕਿ ਜੇ ਸੂਬੇ ਦਾ ਇਜਲਾਸ ਸੱਦਿਆ ਸੀ ਤੇ ਉੱਥੇ ਸਾਰੀਆਂ ਗੱਲਾਂ, ਹੁਣ 10 ਦਿਨ ਸੈਸ਼ਨ ਚੱਲਦਾ, 15 ਦਿਨ ਲੋੜ ਪੈਂਦੀ, 15 ਦਿਨ ਚੱਲਦਾ, ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਤੁਸੀਂ ਡਿਸਕਸ਼ਨ ਕਰਦੇ। ਪਰ ਅੱਜ ਸਰਕਾਰ ਭੱਜ ਰਹੀ ਹੈ। ਪਰ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਗੱਲਾਂ ਦਾ ਜਵਾਬ ਤੁਹਾਨੂੰ ਅੱਜ ਨਹੀਂ ਕੱਲ੍ਹ ਨੂੰ ਪੰਜਾਬ ਦੀ ਜਨਤਾ ਨੂੰ ਦੇਣਾ ਪਏਗਾ। ਦੂਜੀ ਜਿਹੜੀ ਗੱਲ ਮੈਂ ਕਰਨੀ ਹੈ ਕਿ ਸਾਡੀ ਪਾਰਟੀ ਦੀ ਮੈਂਬਰਸ਼ਿਪ ਦੀ ਜਿਹੜੀ ਮੁਹਿੰਮ ਹੈ, ਉਹ ਮੈਂ ਸਾਰੇ ਹੀ ਆਗੂ ਸਾਹਿਬਾਨ ਤੇ ਵਰਕਰ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਸਾਰਿਆਂ ਦੇ ਸਹਿਯੋਗ ਦੇ ਸਦਕਾ, ਸਾਰਿਆਂ ਦੀ ਮਿਹਨਤ ਦੇ ਸਦਕਾ ਬਹੁਤ ਅੱਛੇ ਤਰੀਕੇ ਦੇ ਨਾਲ ਸਾਡੀ ਜਿਹੜੀ ਹੈ ਮੈਂਬਰਸ਼ਿਪ ਮੁਹਿੰਮ ਜਿਹੜੀ ਹੈ ਉਹ ਆਲਮੋਸਟ ਹੁਣ ਲਾਸਟ ਸਟੇਜ ਤੇ ਹੈ, ਕੰਪਲੀਟ ਹੋਣ ਵਾਲੀ ਹੈ।
ਅੱਜ ਦੀ ਤਰੀਕ 'ਚ 20 ਲੱਖ ਦੇ ਕਰੀਬ ਮੈਂਬਰਸ਼ਿਪ ਜਿਹੜੀ ਆ ਉਹ ਸਾਡੇ ਕੋਲੇ ਭਰਤੀ ਦੀ ਫੀਸ ਦੇ ਸਮੇਤ ਉਹ ਦਫ਼ਤਰ ਦੇ ਵਿੱਚ ਸਾਡੇ ਕੋਲੇ ਪਹੁੰਚ ਗਈ ਹੈ ਤੇ ਮੇਰੇ ਖਿਆਲ 5-4 ਦਿਨਾਂ ਦੇ ਵਿੱਚ ਵਿੱਚ ਸਾਰੀ ਜਿਹੜੀ ਪ੍ਰੋਸੈਸ ਹੈ ਸਾਡੀ ਭਰਤੀ ਵਾਪਸ ਆਉਣ ਦੀ, ਕਿਉਂਕਿ ਭਰਤੀ ਦੇਣ ਦਾ ਜਿਹੜਾ ਕੰਮ ਹੈ ਉਹ ਤਾਂ ਅਸੀਂ ਜਿਹੜਾ ਪਹਿਲਾਂ ਪਿਛਲੇ ਮਹੀਨੇ ਦੀ 20 ਤਰੀਕ ਤੋਂ ਹੀ ਬੰਦ ਕਰਤਾ ਸੀ, ਪਰ ਜਿਹੜਾ ਵਾਪਸ ਭਰਤੀ ਇਕੱਠੀ ਕੀਤੀ ਹੋਈ ਹੈ ਉਹ ਲਗਾਤਾਰ ਜਮ੍ਹਾਂ ਹੋ ਰਹੀ ਹੈ। ਬੜਾ ਇਨਕਰੇਜਿੰਗ ਰਿਸਪਾਂਸ ਹੈ, ਸਾਰੇ ਆਗੂਆਂ ਤੇ ਵਰਕਰਾਂ ਨੇ ਜਿਹੜੀ ਹੈ ਉਹਦੇ ਵਾਸਤੇ ਮਿਹਨਤ ਕੀਤੀ ਹੈ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਔਰ ਅਸੀਂ 10 ਮਾਰਚ ਨੂੰ ਜਿੰਨੇ ਵੀ ਸਾਡੇ ਅਬਜ਼ਰਵਰ ਵੱਖ-ਵੱਖ ਜ਼ਿਲ੍ਹਿਆਂ ਦੇ ਜਾਂ ਸਟੇਟਾਂ ਦੇ ਲੱਗੇ ਆ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰੀ ਭਰਤੀ ਹੋ ਰਹੀ ਹੈ, ਉਹਨਾਂ ਦੀ ਤੇ ਨਾਲ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਜਿਹੜੀ ਇਕੱਠੀ ਹੈ ਉਹ ਅਸੀਂ 10 ਮਾਰਚ ਨੂੰ ਜਿਹੜੀ ਹੈ ਉਹ ਇੱਥੇ ਦਫ਼ਤਰ ਦੇ ਵਿੱਚ ਬੁਲਾਈ ਹੈ। ਉਹਦੇ ਵਿੱਚ ਹੁਣ ਅੱਗੋਂ ਕਿਉਂਕਿ ਅਗਲੀ ਜਿਹੜੀ ਪ੍ਰੋਸੈਸ ਹੈ ਉਹ ਪਹਿਲਾਂ ਡਿਸਟ੍ਰਿਕਟ ਡੈਲੀਗੇਟ ਚੁਣੇ ਜਾਂਦੇ ਆ, ਉਸੇ ਦਿਨ ਹੀ ਸਟੇਟ ਦੇ ਡੈਲੀਗੇਟ ਚੁਣੇ ਜਾਂਦੇ ਆ, ਔਰ ਸਟੇਟ ਦੇ ਡੈਲੀਗੇਟ ਜਦੋਂ ਹਾਊਸ ਕੰਪਲੀਟ ਹੋ ਗਿਆ ਫਿਰ ਪ੍ਰਧਾਨ ਦੀ ਚੋਣ ਹੁੰਦੀ ਹੈ। ਇਸ ਕਰਕੇ ਉਹ ਅਗਲੀ ਪ੍ਰੋਸੈਸ ਦੀਆਂ ਵੀ ਅਸੀਂ ਤਰੀਕਾਂ ਜਿਹੜੀਆਂ ਨੇ ਉਹ ਤੈਅ ਕਰਨੀਆਂ ਨੇ। ਇਸ ਕਰਕੇ ਮੈਂ ਸਾਰੇ ਲੀਡਰ ਸਾਹਿਬਾਨ ਦਾ ਤੇ ਆਗੂ ਸਾਹਿਬਾਨ ਦਾ ਜਿਹੜਾ ਉਹ ਧੰਨਵਾਦ ਕਰਦਾ ਕਿ ਬੜਾ ਕਾਮਯਾਬੀ ਦੇ ਨਾਲ ਜਿਹੜਾ ਹੈਗਾ ਉਹਨਾਂ ਨੇ ਸਾਰਾ ਕੰਮ ਜਿਹੜਾ ਉਹ ਮੁਕੰਮਲ ਕੀਤਾ ਔਰ ਬਹੁਤ ਅੱਛਾ ਜਿਹੜਾ ਰਿਸਪਾਂਸ ਹੈ ਉਹ ਪੰਜਾਬ ਦੀ ਜਨਤਾ ਨੇ ਦਿੱਤਾ। ਦੂਜੀਆਂ ਸਟੇਟਾਂ ਦੇ ਵਿੱਚ ਵੀ ਭਰਤੀ ਹੋਈ ਹੈ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਕੋਈ ਤੁਹਾਡਾ
10 ਮਾਰਚ ਨੂੰ ਪਾਰਲੀਮੈਂਟਰੀ ਬੋਰਡ ਦੀ ਹੋਰ ਕਿਹੜੀ ਹੈ?
ਪਾਰਲੀਮੈਂਟਰੀ ਬੋਰਡ ਤੇ ਜਿੰਨੇ ਸਾਡੇ ਜ਼ਿਲ੍ਹਿਆਂ ਦੇ ਅਬਜ਼ਰਵਰ ਲੱਗੇ ਆ ਜਾਂ ਦੂਜੇ ਸੂਬਿਆਂ ਦੇ ਅਬਜ਼ਰਵਰ ਲੱਗੇ, ਕਿਉਂਕਿ ਅਗਲਾ ਹੁਣ ਪ੍ਰੋਗਰਾਮ ਅਸੀਂ ਜਿਹੜਾ ਡੈਲੀਗੇਟ ਚੁਣਨ ਦਾ ਉਹ ਸ਼ੁਰੂ ਕਰਨਾ, ਕਿਉਂਕਿ ਇਹ ਕੰਮ ਸਾਡਾ ਹੁਣ ਜ਼ਿਆਦਾ ਨਹੀਂ ਰਹਿ ਗਿਆ ਭਰਤੀ ਵਾਪਸ ਆਉਣ ਦਾ। ਇਹ 3-4 ਦਿਨਾਂ ਦੇ ਵਿੱਚ ਵਿੱਚ ਸਾਨੂੰ ਆਸ ਹੈ ਸਾਰੀ ਵਾਪਸ ਆ ਜਾਣੀ ਹੈ ਤੇ ਉਹ ਅਗਲਾ ਕੰਮ ਜਿਹੜਾ ਉਹਦੇ ਤੇ ਅਸੀਂ ਜਿਹੜਾ ਉਹ ਕਰਾਂਗੇ। ਕੋਈ ਤੁਹਾਡਾ ਹੋਰ ਕੋਈ ਕਿਸੇ ਤਰ੍ਹਾਂ ਦਾ ਕੋਈ ਸਵਾਲ ਹੋਵੇ ਤਾਂ ਤੁਸੀਂ ਪੁੱਛ ਸਕਦੇ।
ਭਰਤੀ ਨੂੰ ਲੈ ਕੇ ਲਗਾਤਾਰ ਸਵਾਲ ਉੱਠ ਰਹੇ ਆ, ਬਾਗੀ ਧੜਾ ਕਹਿ ਰਿਹਾ ਕਿ ਚੈਲੰਜ ਕਰਦਾ, 5 ਲੱਖ ਤੋਂ ਜ਼ਿਆਦਾ ਨਹੀਂ ਹੈ।
ਚਲੋ ਗੱਲ ਇਹ ਹੈ ਕਿ ਸਾਡੇ ਕੋਲ ਤਾਂ ਜਿਹੜੀ ਜਮ੍ਹਾਂ ਹੈ ਉਹ ਜਿੱਦਣ ਅਸੀਂ ਹੁਣ ਡਿਊਟੀਆਂ ਲਾਵਾਂਗੇ ਤੁਹਾਡੇ ਸਾਹਮਣੇ ਜਨਤਕ ਹੀ ਕਰ ਦਿਆਂਗੇ, ਤੁਹਾਨੂੰ ਦਿਖਾਈ ਦਿਆਂਗੇ ਅਸੀਂ ਕਿ ਸਾਡੇ ਕੋਲ ਕਿੰਨੀ ਹੈ, ਕਿਉਂਕਿ ਇਕੱਲੀ ਭਰਤੀ ਨਹੀਂ ਆਉਂਦੀ, ਭਰਤੀ ਦੇ ਨਾਲ ਪੈਸੇ ਵੀ ਜਮ੍ਹਾਂ ਹੁੰਦੇ ਆ। ਜੋ ਕੁਛ ਹੁੰਦਾ ਨਾ ਇਹ ਇਕੱਲਾ ਸਿਸਟਮ ਹੈ, ਸਾਰੀਆਂ ਡੈਲੀਗੇਟਸ ਦੀਆਂ ਲਿਸਟਾਂ ਜਿਹੜੀਆਂ ਨਾਲ ਬਕਾਇਦਾ ਬਣ ਕੇ ਆਉਂਦੀਆਂ, ਕੋਈ ਇੱਦਾਂ ਨਹੀਂ ਕੋਈ ਜਿਹੜਾ ਹੈਗਾ ਇੱਕ ਇੱਕ ਹਲਕੇ ਦੀ ਬਕਾਇਦਾ ਤੌਰ ਦੇ ਉੱਤੇ ਲਿਸਟਾਂ ਜਿਹੜੀਆਂ ਨੇ ਉਹ ਇਕੱਲਾ ਇਕੱਲਾ ਨਾਮ, ਉਹਦਾ ਨੰਬਰ, ਕਿਹੜੀ ਨੰਬਰ ਦੀ ਕਾਪੀ ਉਹਨੇ ਭਰੀ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਕਾਇਦਾ ਤੌਰ ਤੇ ਨਾਲ ਹੀ ਜਦੋਂ ਭਰਤੀ ਦੇ ਪੈਸੇ ਜਮ੍ਹਾਂ ਹੁੰਦੇ ਆ ਉਹ ਨਾਲ ਹੀ ਜਮ੍ਹਾਂ ਹੁੰਦੇ ਆ।
ਇੱਕ ਅਕਾਲ ਤਖਤ ਦੀ ਜਿਹੜੀ ਜਥੇਦਾਰ ਦੀ ਸੀ, ਉਹ ਕਿੱਥੇ ਬਣੀ?
जो किसानों का आंदोलन चल रहा है,
ਨਹੀਂ, ਮੈਂ ਉਹਨਾਂ ਦੇ ਕਰ ਦੋ। ਹਾਂ, ਹਾਂਜੀ,
जो किसानों का आंदोलन,
ਮੈਂ ਕਿਹਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਾਲੀ ਕਮੇਟੀ ਦਾ ਇਸ ਵੇਲੇ ਕੀ ਰੋਲ ਹੈ ਔਰ ਕਿਵੇਂ ਹੈ ਜਾਂ ਕੀ ਮਸਲਾ?
ਉਹ ਕਰਦੇ ਸੀ। ਦੇਖੋ, ਗੱਲ ਹੈ ਕਿ ਅਕਾਲ ਤਖਤ ਸਾਹਿਬ ਤੋਂ ਨਿਗਰਾਨ ਕਮੇਟੀ ਇੱਕ ਅਨਾਉਂਸ ਹੋਈ ਸੀਗੀ ਤੇ ਅਸੀਂ ਉਹਨਾਂ ਨੂੰ ਬੜੀ ਵਾਰੀ ਬੇਨਤੀ ਕੀਤੀ ਹੈ ਜਦੋਂ ਭਰਤੀ ਚੱਲ ਰਹੀ ਸੀ ਵੀ ਸਾਡੇ ਵਾਸਤੇ ਹਰ ਚੀਜ਼ ਟਰਾਂਸਪੇਰੈਂਟ ਹੈ, ਕੁਝ ਵੀ ਸਾਡੇ ਕੋਲੇ ਲੁਕਾਉਣ ਵਾਸਤੇ ਨਹੀਂ ਹੈ। ਤੇ ਧਾਮੀ ਸਾਹਿਬ ਵੀ ਉਸ ਕਮੇਟੀ ਦੇ ਚੇਅਰਮੈਨ ਸੀ ਔਰ ਧਾਮੀ ਸਾਹਿਬ ਨੇ ਉਸ ਕਮੇਟੀ ਦੀਆਂ ਮੀਟਿੰਗਾਂ ਕਰਕੇ ਜਿਹੜੀ ਹੈ 2-3 ਮੀਟਿੰਗਾਂ ਵੀ ਕੀਤੀਆਂ। ਅਸੀਂ ਵੀ ਜਿਹੜੀ ਸਹਿਯੋਗ ਦੀ ਗੱਲ ਸੀ, ਭੁੰਦੜ ਸਾਹਿਬ ਨੇ ਆਪ ਵੀ ਪਬਲਿਕਲੀ ਅਪੀਲ ਕੀਤੀ। ਜਦੋਂ ਚੰਡੀਗੜ੍ਹ ਮੀਟਿੰਗ ਰੱਖੀ ਸੀ ਉਦੋਂ ਜੇ ਇੱਥੇ ਉਹ ਨਹੀਂ ਆਏ, ਅਸੀਂ ਤਾਂ ਵੇਟ ਕਰਦੇ ਸੀ ਕਿ ਆ ਜਾਓ, ਜੇ ਕਿਸੇ ਨੂੰ ਕਾਪੀ ਚਾਹੀਦੀ ਹੈ ਸਾਡੇ ਕੋਲੋਂ ਲਵੋ। ਫਿਰ ਭੁੰਦੜ ਸਾਹਿਬ ਘਰ ਗਏ, ਉੱਥੇ ਵੀ ਉਹਨਾਂ ਨੇ ਜਨਤਕ ਤੌਰ ਤੇ ਉੱਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਵਾਸਤੇ ਸਾਰੇ ਇੱਕੋ ਜਿਹਾ, ਜੇ ਕਿਸੇ ਨੇ ਭਰਤੀ ਲੈਣੀ ਹੈ ਤੇ ਅਸੀਂ ਤੁਹਾਨੂੰ ਕਾਪੀਆਂ ਦੇ ਸਕਦੇ ਹਾਂ, ਤੁਸੀਂ ਕਰ ਲਓ। ਪਰ ਜੋ ਹਾਲਾਤ ਬਣੇ ਕਿ ਸਭ ਤੋਂ ਸੀਨੀਅਰ ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਸੀ ਕਮੇਟੀ 'ਚ, ਜਿਹੜੀਆਂ ਦੋਨੇ ਰਿਸਪੈਕਟਡ ਪਰਸਨੈਲਿਟੀਜ਼ ਆ ਔਰ ਬੜੇ ਸੀਨੀਅਰ ਲੀਡਰ ਆ, ਸੀਜ਼ਨਡ ਲੀਡਰ ਆ, ਦੋਨਾਂ ਨੂੰ ਅਸਤੀਫਾ ਦੇਣਾ ਪੈ ਗਿਆ। ਤੇ ਕਮੇਟੀ ਤੇ ਕਿੱਡਾ ਵੱਡਾ ਪ੍ਰਸ਼ਨ ਚਿੰਨ੍ਹ ਹੈ ਵੀ ਤੁਸੀਂ ਇਦਾਂ ਦੇ ਹਾਲਾਤ ਮੈਂਬਰ ਸਾਹਿਬਾਨ ਨੇ ਪੈਦਾ ਕਰ ਦਿੱਤੇ ਕਿ ਸਿਰਫ ਨਿਗਰਾਨੀ ਕਰਨੀ ਸੀ ਤੇ ਉੱਥੇ ਵੀ ਤੁਸੀਂ ਜਿਹੜੀ ਹੈ ਕੋਈ ਸਹਿਮਤੀ ਨਹੀਂ ਬਣਨ ਦਿੱਤੀ, ਕਿਉਂਕਿ ਕੁਝ ਮੈਂਬਰਾਂ ਦੀ ਮਨਸ਼ਾ ਜਿਹੜੀ ਹੈ ਉਹ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਲੇ ਪਾਸੇ ਹੀ ਹੈ। ਬੜੀ ਕਲੀਅਰ ਗੱਲ ਮੈਂ ਕਹਿਣੀ ਚਾਹੁੰਦਾ, ਨਹੀਂ ਤਾਂ ਜਿਵੇਂ ਅਸੀਂ ਬੇਨਤੀ ਕਰਦੇ ਸੀ ਸਾਰਿਆਂ ਨੂੰ ਕਿ ਭਰਤੀ ਲਓ ਆਪਣੀ, ਉਹ ਭਰਤੀ ਲੈ ਕੇ ਕਰਨੀ ਚਾਹੁੰਦੇ ਤਾਂ ਕਰ ਸਕਦੇ ਸੀ, ਪਰ ਕੁਝ ਬੰਦਿਆਂ ਨੇ ਗੁੰਮਰਾਹਕੁਨ ਪ੍ਰਚਾਰ ਜਿਹੜਾ ਉਹ ਲਗਾਤਾਰ ਜਾਰੀ ਰੱਖਿਆ। ਉਹਨਾਂ ਦੀਆਂ ਤਾਰਾਂ ਕਿਤੇ ਹੋਰ ਜੁੜੀਆਂ ਹੋਈਆਂ। ਮੈਂ ਪਹਿਲਾਂ ਵੀ ਕਹਿਣਾ,
ਹੋਰ ਵੀ ਦੱਸ ਲਓ ਕਿੱਥੇ।
ਉਹ ਨੁਕਸਾਨ ਜਿਹੜਾ ਪਾਰਟੀ ਦਾ ਸਿਰਫ ਕਰਨਾ ਚਾਹੁੰਦੇ ਸੀ। ਇਸ ਕਰਕੇ ਅਕਾਲ ਤਖਤ ਸਾਹਿਬ ਦੇ ਜਿਹੜੀ ਹੈਗੀ ਹੈ, ਜਦੋਂ ਦੋਨੇ ਸੀਨੀਅਰ ਮੋਸਟ ਮੈਂਬਰ ਅਸਤੀਫਾ ਦੇ ਗਏ ਤੇ ਇਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਕਿ ਜੇ ਤੁਸੀਂ ਚੰਗੀ ਤਰ੍ਹਾਂ ਬਿਹੇਵ ਕਰਦੇ ਤਾਂ ਇੰਨੇ ਸੀਨੀਅਰ ਬੰਦਿਆਂ ਨੂੰ ਅਸਤੀਫਾ ਕਿਉਂ ਅਕਾਲ ਤਖਤ ਸਾਹਿਬ ਨੂੰ ਭੇਜਣਾ ਪੈਂਦਾ ਕਮੇਟੀ ਚੋਂ?
ਕਿਉਂਕਿ
ਲੇਕਿਨ ਚੀਮਾ ਸਾਹਿਬ,
ਕੋਈ ਕਾਰਨ ਸੀਗੇ ਤੇ ਤਾਂ ਹੀ ਭੇਜ ਦਿੱਤੇ ਨਾ।
ਪੰਜ ਹੀ ਮੈਂਬਰ ਹੈ। ਇਹ ਕਿਹਨਾਂ ਦਾ ਨਾਮ ਹੀ ਲੈ ਦਿਓ ਤੁਸੀਂ। ਤੁਸੀਂ ਕਹਿ ਰਹੇ ਹੋ ਜਿਨ੍ਹਾਂ ਦੀਆਂ ਤਾਰਾਂ ਜੁੜੀਆਂ,
ਹਾਂਜੀ,
ਤਾਰਾਂ ਕਿੱਥੇ ਜੁੜੀਆਂ ਨੇ?
ਕਿਹੜਾ ਕਿਹਦੀਆਂ ਤਾਰਾਂ ਜੁੜੀਆਂ, ਕਿੱਥੇ ਜੁੜੀਆਂ?
ਚਲੋ ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਪਤਾ ਹੀ ਹੈ।
ਨਹੀਂ ਨਹੀਂ,
ਨਹੀਂ ਤਾਂ ਹੌਲੀ ਹੌਲੀ ਜਿਹੜੀ ਹੈ ਤੁਹਾਡੇ ਸਾਹਮਣੇ ਥੋੜੇ ਦਿਨਾਂ ਤੱਕ ਬਿੱਲੀ ਥੱਲੋਂ ਬਾਹਰ ਆਪੇ ਆ ਜਾਣੀ ਵੀ ਉਹਨਾਂ ਦਾ ਮਕਸਦ ਕੀ ਸੀਗਾ, ਉਹਨਾਂ ਦਾ ਤੁਹਾਡੇ ਸਾਹਮਣੇ ਆ ਜਾਣੀ।
ਨਾਮ ਦੱਸ ਦਿਓ ਪੰਜਾਂ ਚੋਂ। ਨਹੀਂ, ਤੁਸੀਂ ਵਡਾਲਾ ਸਾਹਿਬ ਦਾ ਨਾਮ ਲੈ ਰਹੇ ਹੋ?
ਅਸੀਂ ਤੇ ਮੈਂ ਚਾਹੁੰਦਾ ਵੀ ਆਪੇ ਹੀ ਉਹਨਾਂ ਨੇ ਜਿੰਨੇ ਕਾਹਲੇ ਪਏ ਆ ਉਹਨਾਂ ਨੇ ਆਪਣੀ ਮਨਸ਼ਾ ਆਪੇ ਜ਼ਾਹਰ ਕਰ ਦੇਣੀ ਹੈ।
ਵਡਾਲਾ ਸਾਹਿਬ ਦਾ ਨਾਮ ਲੈ ਰਹੇ ਹੋ?
ਚੀਮਾ ਸਾਹਿਬ, ਕੱਲ ਉਹਨਾਂ ਨੇ ਅਰਦਾਸ ਕਰਕੇ ਸ਼ੁਰੂ ਕਰਤੀ ਹੈ ਵੀ ਅਸੀਂ ਭਰਤੀ ਕਰਾਂਗੇ।
ਮੈਨੂੰ ਕਾਹਨੂੰ ਤੁਸੀਂ ਇਸ ਪਰ
ਕੀ ਲੱਗ ਰਿਹਾ ਇੱਕ ਪਾਸੇ?
ਸ਼੍ਰੋਮਣੀ ਅਕਾਲੀ ਦਲ ਭਰਤੀ ਕਰ ਰਿਹਾ, ਦੂਸਰੇ ਪਾਸੇ ਉਹ ਕਰ ਰਹੇ ਹੈਗੇ।
ਦੇਖੋ, ਗੱਲ ਇਹ ਆ ਨਾ ਵੀ ਗੁਰੂ ਘਰ ਜਾ ਕੇ ਕੋਈ ਅਰਦਾਸ ਕਰੇ ਤੇ ਕਿਸੇ ਨੂੰ ਕੋਈ ਰੋਕ ਸਕਦਾ?
ਇਹ ਜਥੇਦਾਰ ਸਾਹਿਬ ਨੇ ਕਹਿਤਾ, ਜਥੇਦਾਰ ਸਾਹਿਬ ਨੇ ਕਿਹਾ ਉਹਨਾਂ ਨੂੰ ਆਪਣੇ
ਤੁਸੀਂ ਚਾਹੋ ਤੁਸੀਂ ਕਰ ਸਕਦੇ ਹੋ, ਮੈਂ ਚਾਹੋ ਮੈਂ ਜਾ ਕੇ ਅਰਦਾਸ ਕਰ ਸਕਦਾ। ਚਾਹੇ ਹਰਿਮੰਦਰ ਸਾਹਿਬ ਕਰ ਲਓ, ਚਾਹੇ ਅਕਾਲ ਤਖਤ ਸਾਹਿਬ ਤੇ ਕਰ ਲਓ, ਚਾਹੇ ਕਿਸੇ ਹੋਰ ਗੁਰਦੁਆਰਾ ਸਾਹਿਬ ਕਰ ਲਓ, ਕਿਸੇ ਕਿਸੇ ਸਥਾਨ ਤੇ ਕਰ ਲਓ।
ਉਹਨਾਂ ਨੇ ਵੀ
ਤੁਸੀਂ ਆਪ ਗਏ ਹੋ, ਆਪ ਹੀ ਸੰਤਾ ਸਿੰਘ ਉਮੈਦਪੁਰੀ ਨੇ ਅਰਦਾਸ ਕੀਤੀ ਹੈ ਨਾ ਉੱਥੇ।
ਲੇਕਿਨ ਉਹ
ਉਹ ਤੁਹਾਡੀ ਤੁਸੀਂ ਤੈਅ ਕਰਕੇ ਗਏ, ਤੁਸੀਂ ਅਰਦਾਸ ਕਰਕੇ ਆ ਗਏ ਤੇ ਉਹਦੇ ਤੇ ਅਰਦਾਸ ਕੀਤਾ।
ਚੀਮਾ ਸਾਹਿਬ, ਇਸ ਗੱਲ ਨੂੰ ਕਲੀਅਰ ਕਰੋ ਵੀ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਕਿਹਾ ਹੈਗਾ ਕਿ ਤੁਸੀਂ ਭਰਤੀ ਸ਼ੁਰੂ ਕਰ ਲਓ ਜਾਂ ਉਹਨਾਂ ਨੇ ਆਪਣੇ ਲੈਵਲ ਤੇ ਕੀਤੀ?
ਨਹੀਂ, ਇਹ ਤੁਸੀਂ ਜਥੇਦਾਰ ਸਾਹਿਬ ਜੀ ਨੂੰ ਪੁੱਛ ਲਓ।
ਤੁਹਾਡੇ ਕੋਲ ਇਨਫੋਰਮੇਸ਼ਨ?
ਮੈਂ ਜਥੇਦਾਰ ਜੀ ਦੇ ਬਿਹਾਫ ਤੇ ਕੁਝ ਕਿਉਂ ਕਵਾਂ? ਜਥੇਦਾਰ ਜੀ ਨੇ ਤਾਂ ਕਿਹਾ ਸੀ ਵੀ ਦੋ ਮੈਂਬਰ ਅਸਤੀਫਾ ਦੇ ਚੁੱਕੇ ਆ ਤੇ ਬਾਕੀ ਹੁਣ ਮੀਟਿੰਗ ਕਰਕੇ ਦੇਖਾਂਗੇ ਵੀ ਕਮੇਟੀ ਦਾ ਅਸੀਂ ਕੀ ਕਰਨਾ। ਤੇ ਇਹਨਾਂ ਚੋਂ ਕੋਈ ਉਹਨਾਂ ਨੇ ਤਾਂ ਪਹਿਲੀ ਗੱਲ ਹੈ ਹੀ ਨਿਗਰਾਨ ਕਮੇਟੀ ਸੀ ਤੇ ਜਿਹੜਾ ਕੰਮ ਇਹਨਾਂ ਨੇ ਕਰਨਾ ਸੀ ਉਹ ਤਾਂ ਸਾਰਾ ਹੋ ਗਿਆ।
ਇਹਦਾ ਮਤਲਬ ਉਹ ਤਾਂ ਆਪ ਤਾਂ ਹੀ ਪੈਰਲਲ ਸ਼ੁਰੂ ਕਰਤਾ ਉਹਨਾਂ ਨੇ ਕੰਮ।
ਉਹ ਤਾਂ ਦੇਖੋ, ਕੋਈ ਗੁੰਮਰਾਹ ਕਰੀ ਜਾਵੇ, ਕੋਈ ਕਹਿੰਦਾ ਜੀ ਅਸੀਂ ਸ਼ੁਰੂ ਕਰ ਰਹੇ ਹਾਂ। ਪਹਿਲੀ ਤਾਂ ਗੱਲ ਹੈ, ਇਹ ਪਾਰਟੀ ਦਾ ਸੰਵਿਧਾਨ ਹੈ। ਮੈਂ ਅੱਗੇ ਵੀ ਪੀਪੀ ਦੱਸਿਆ ਸੀਗਾ ਤੇ ਭਰਤੀ ਦੀਆਂ ਡੇਟਾਂ ਕੋਈ ਵੱਖਰੀਆਂ ਅਨਾਉਂਸ ਕਰੀ ਜਾਵੇ ਤੇ ਇਹ ਸੰਵਿਧਾਨ ਦੇ ਵਿੱਚ ਵਰਕਿੰਗ ਕਮੇਟੀ ਨੂੰ ਅਧਿਕਾਰ ਹੈ। ਇਸੇ ਕਰਕੇ ਜਦੋਂ ਥੋੜੀ ਜਿਹੀ ਦੁਬਿਧਾ ਹੋਈ ਸੀ ਤੇ ਅਸੀਂ ਜਥੇਦਾਰ ਜੀ ਨੂੰ ਜਾ ਕੇ ਮਿਲ ਕੇ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਕਿਹਾ ਕਿ ਠੀਕ ਹੈ ਭਈ ਮੈਂ ਵੀ ਵਿੱਚ ਲਿਖਿਆ ਕਿ ਵਿਧਾਨ ਦੇ ਮੁਤਾਬਕ ਕਰ ਲਓ, ਤੁਹਾਡੀ ਵਰਕਿੰਗ ਕਮੇਟੀ ਨੇ ਫੈਸਲਾ ਕਰਨਾ, ਤੁਸੀਂ ਕਰ ਲਓ।
ਫਿਰ ਹੁਣ ਉਹਨਾਂ ਵੱਲੋਂ ਜਿਹੜੀ
ਉਹਨਾਂ ਨੇ ਸਾਨੂੰ ਕਿਹਾ ਸੀ, ਅਗਲੇ ਦਿਨ ਜਥੇਦਾਰ ਜੀ ਨੇ ਸਵਾਗਤ ਵੀ ਕੀਤਾ ਸੀ।
ਇਹਦਾ ਮਤਲਬ ਭਰਤੀ ਸ਼ੁਰੂ।
ਤੁਸੀਂ ਉਹਨਾਂ ਨੂੰ ਕੰਟਰੋਵਰਸੀ 'ਚ ਨਾ ਪਾਓ। ਉਹਨਾਂ ਨੇ ਅਗਲੇ ਦਿਨ ਸਵਾਗਤ ਕੀਤਾ ਸੀ, ਜਿਹੜੀਆਂ ਡਿਊਟੀਆਂ ਲੱਗੀਆਂ ਸੀ ਉਹਦਾ ਵੀ ਸਵਾਗਤ ਕੀਤਾ ਸੀ। ਔਰ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਮੇਰੇ ਕੋਲ ਹੀ ਆ, The Shiromani Akali Dal Working Committee will have the dates of enrollment and election. ਤੇ ਹੁਣ ਕੱਲਾ ਕੋਈ ਬੰਦਾ ਕਹਿ ਦੇਵੇ ਕਿ ਮੈਂ, ਉਹਦੀ ਮਰਜ਼ੀ ਆਪਣੀ। ਦੇਖੋ, ਜੇ ਤਾਂ ਕਿਸੇ ਨੇ ਕੋਈ ਆਪਣੀ ਵੱਖਰੀ ਭਰਤੀ ਕਰਨੀ ਹੈ, ਜਿਵੇਂ ਹੁਣ ਇੱਕ ਮੁਕਤਸਰ ਮਾਘੀ ਦੇ ਉੱਤੇ ਅਕਾਲੀ ਦਲ ਵਾਰਸ ਪੰਜਾਬ ਦੇ ਬਣਿਆ, ਉਹ ਆਪਣੇ ਘਰ ਦੇ ਪਏ ਜਦੋਂ ਮਰਜ਼ੀ ਕਰਨ। ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਕਰਨੀ, ਉਹ ਜਦੋਂ ਮਰਜ਼ੀ ਕਰਨ ਆਪਣੀ, ਅਸੀਂ ਉਹਨਾਂ ਨੂੰ ਰੋਕਦੇ ਨਹੀਂ। ਜੇ ਇਹਨਾਂ ਨੇ ਵੀ ਕੋਈ ਆਪਣੀ ਇਹਨਾਂ ਦਾ ਕੋਈ ਹੋਰ ਸੋਚਿਆ ਹੋਇਆ ਤੇ ਉਹਦੀ ਜਿਵੇਂ ਮਰਜ਼ੀ ਕਰਨ। ਲੇਕਿਨ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਹੈ, ਸਾਡੀ ਇੱਕ ਜਿਹੜੀ ਹੈਗੀ ਹੈ ਰਜਿਸਟਰਡ ਪਾਰਟੀ ਹੈ ਇਲੈਕਸ਼ਨ ਕਮਿਸ਼ਨ ਕੋਲੇ, ਸਾਡਾ ਰੈਕੋਗਨਾਈਜ਼ ਸਾਡਾ ਸਿੰਬਲ ਹੈ, ਤੱਕੜੀ ਚੋਣ ਨਿਸ਼ਾਨ ਹੈ, ਸਾਡਾ ਇੱਕ ਸੰਵਿਧਾਨ ਹੈ ਔਰ ਇਹਦੇ ਵਿੱਚ ਥਾਂ ਥਾਂ ਤੇ ਲਿਖਿਆ ਹੋਇਆ। ਪਹਿਲਾਂ ਤੇ ਮੈਂ ਤੁਹਾਨੂੰ ਪਹਿਲੀ ਲਾਈਨ ਪੜ੍ਹ ਦਿੰਦਾ। ਆ ਭਰਤੀ ਦਾ ਪਹਿਲਾ ਸ਼ਬਦ ਹੈ ਐਨਰੋਲਮੈਂਟ ਫੀਸ, ਤੇ ਜਿਹੜੀ ਭਰਤੀ ਦਾ ਕੀ ਹੈ, ਪਹਿਲੀ ਲਾਈਨ ਹੀ ਹੈ, "The enrollment fee shall be deposited in the office of Shiromani Akali Dal."
ਅੱਜ ਜਿੰਨੇ ਹੁਣ ਕਰ ਰਹੇ ਭਰਤੀ, ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਜਮ੍ਹਾਂ ਕਰਾ ਰਹੇ। ਕੋਈ ਵੱਖਰਾ ਅਕਾਊਂਟ ਖੋਲ ਸਕਦਾ? ਤੁਸੀਂ ਦੱਸੋ। ਰਜਿਸਟਰਡ ਪਾਰਟੀ ਹੈ, ਰੈਜੂਲੇਸ਼ਨ ਪੈਂਦਾ, ਬੈਂਕ 'ਚ ਅਕਾਊਂਟ ਖੁੱਲਦਾ, ਦਸਤਖਤ ਜਾਂਦੇ ਆ ਕਿ ਇਹਦੇ ਇਹਦੇ ਦਸਤਖਤ ਚਾਹੀਦੇ ਆ। ਆ ਪੂਰਾ ਇੱਕ ਇੱਕ ਚੀਜ਼ ਸੰਵਿਧਾਨ ਦੇ ਵਿੱਚ ਲਿਖੀ ਹੋਈ ਹੈ। ਕੋਈ ਇਹ ਨਹੀਂ ਕਿ ਜਿੱਦਾਂ ਕੋਈ ਮਰਜ਼ੀ ਕਰਕੇ ਚਲਾਈ ਜਾਈਏ। Party accounts will be maintained in any branch of the scheduled bank and will be operated by president oblique treasurer and one office bearer designated by president for this purpose. ਤੇ ਦੱਸੋ ਕੌਣ ਗੁੰਮਰਾਹ ਕਰ ਰਿਹਾ ਨਾ, ਜੇ ਕੋਈ ਕਵੇ ਵੀ ਮੈਂ ਸ਼ੁਰੂ ਕਰਨੀ ਹੈ। ਪ੍ਰੈਜ਼ੀਡੈਂਟ ਤੇ ਖਜ਼ਾਨਚੀ। ਪਹਿਲੀ ਲਾਈਨ ਮੈਂ ਪੜ੍ਹ ਕੇ ਦੱਸ ਦਿੱਤੀ ਕਿ ਭਰਤੀ ਉੱਥੇ ਜਮ੍ਹਾਂ ਹੋਣੀ ਹੈ। ਦੂਜੀ ਗੱਲ, The working committee shall have the powers to make rules regarding maintenance of accounts. ਠੀਕ ਹੈ ਜੀ, ਇਹ ਪਾਰਟੀ ਦਾ ਸੰਵਿਧਾਨ ਹੈ। The accounts of Shiromani Akali Dal will be audited annually and audit report will be placed before the meeting of working committee. The working committee will appoint auditors for accounts of district jathas. ਥਾਂ ਥਾਂ ਦੇ ਉੱਤੇ ਸੰਵਿਧਾਨ ਦੇ ਵਿੱਚ ਹਰ ਚੀਜ਼ ਡਿਫਾਈਨਡ ਆ। ਇਸ ਕਰਕੇ ਇਹ ਨਹੀਂ ਹੁੰਦਾ ਕਿ ਮੈਂ ਕਿਸੇ ਦੀ ਦੁਕਾਨ ਦੀਆਂ ਪਰਚੀਆਂ ਛਪਾ ਕੇ ਤੇ ਉਹਦੇ ਬਿੱਲ ਕੱਟਣੇ ਸ਼ੁਰੂ ਕਰ ਦਿਆਂ। ਹਰ ਚੀਜ਼ ਰਜਿਸਟਰਡ ਹੈ, ਸਾਡਾ ਅਕਾਊਂਟ ਹੈ, ਸਾਡੀ ਇਨਕਮ ਟੈਕਸ ਦੀ ਰਿਟਰਨ ਹੁੰਦੀ ਹੈ, ਸਾਡੇ ਇਲੈਕਸ਼ਨ ਕਮਿਸ਼ਨ ਨੂੰ ਰਿਟਰਨਾਂ ਫਾਈਲ ਹੁੰਦੀਆਂ, ਇਲੈਕਸ਼ਨ ਦਾ ਸਾਰਾ ਖਰਚਾ ਇਲੈਕਸ਼ਨ ਕਮਿਸ਼ਨ ਨੂੰ ਸਬਮਿਟ ਹੁੰਦਾ, ਅਕਾਊਂਟ ਸਾਰੇ ਆਡਿਟ ਹੁੰਦੇ ਆ। ਤੇ ਇਹਦਾ ਮਤਲਬ ਤਾਂ ਫਿਰ ਜਿਹੜੀ ਮਰਜ਼ੀ ਪਾਰਟੀ ਦਾ, ਕੱਲ ਨੂੰ ਮੈਂ ਕਿਸੇ ਹੋਰ ਪਾਰਟੀ ਦਾ ਅਕਾਊਂਟ ਖੋਲ ਕੇ ਤੇ ਭਰਤੀ ਛਪਾ ਕੇ ਮੈਂ ਇਦਾਂ ਥੋੜ੍ਹੀ ਕਰ ਸਕਦਾ।
ਚੀਮਾ ਸਾਹਿਬ, ਫਿਰ ਜਿਹੜੀ ਉਹ ਭਰਤੀ ਦੀ ਪਰਚੀਆਂ ਪੁਰਚੀਆਂ ਛਪਾ ਰਹੇ ਹੈ ਜਾਂ ਉਹ ਕਰ ਰਹੇ ਹੋ, ਗਲਤ ਹੈ?
ਸਗੋਂ ਕੋਈ ਤੁਹਾਡੇ ਕੋਲ ਕੋਈ ਪਰਚੀ ਆਈ ਤਾਂ ਸਾਨੂੰ ਦੱਸਿਆ ਨਹੀਂ।
ਨਹੀਂ, ਉਹ ਤਾਂ ਹੁਣ
ਅਸੀਂ ਤਾਂ ਲੱਭਦੇ ਫਿਰਦੇ ਹਾਂ ਵੀ ਪਤਾ ਲੱਗੇ ਵੀ ਸਾਡੀ ਤਾਂ ਨਹੀਂ ਕੋਈ ਛਪਾਈ ਫਿਰਦਾ। ਕੋਈ ਆਪਣੀ ਛਪਾ ਲਵੇ ਕਿਸੇ ਦੀ ਕੋਈ ਵੱਖਰੀ, ਸਾਨੂੰ ਕੋਈ ਇਤਰਾਜ਼ ਨਹੀਂ। ਜੇ ਕਿਸੇ ਨੇ ਕੋਈ ਵੱਖਰੀ ਰਜਿਸਟਰ ਕਰਾਈ ਹੈ, ਉਹਦਾ ਸਾਨੂੰ ਕੋਈ ਇਤਰਾਜ਼ ਨਹੀਂ।
ਅੱਛਾ, ਇਹਦਾ ਮਤਲਬ ਤਾਂ ਇਹ ਹੋਊਗਾ,
ਪਰ ਤੁਸੀਂ ਆਪ ਸਿਆਣੇ ਪੜ੍ਹੇ ਲਿਖੇ ਹੋ, ਆ ਜਿਹੜੀ ਵਰਕਿੰਗ ਕਮੇਟੀ ਦੇ ਰੈਜੂਲੇਸ਼ਨ ਤੋਂ ਬਿਨਾਂ ਤੇ ਕੋਈ ਅਕਾਊਂਟ ਖੋਲ ਸਕਦਾ ਪਾਰਟੀ ਦਾ?
ਇਹਦਾ ਮਤਲਬ ਇਹ ਹੋਊਗਾ ਵੀ ਅਲੱਗ ਅਕਾਲੀ ਦਲ ਬਣੂਗਾ, ਜਿਵੇਂ ਕਿਹਾ ਜਾ ਰਿਹਾ, ਚਰਚਾਵਾਂ ਚੱਲ ਰਹੀਆਂ ਨੇ ਜਥੇ ਆਪਣੇ ਗਿਆਨੀ ਹਰਪ੍ਰੀਤ ਹੋਣ ਉਹਨਾਂ ਦੇ ਨਾਲ ਰਲ ਕੇ।
ਬਣਾਉਣਾ ਹੀ ਮਕਸਦ ਹੀ ਇਹ ਹੈ।
ਇਹ ਮੰਨਦੇ ਹੋ ਵੀ ਉਸੇ ਚੀਜ਼ ਦੀ ਇੱਕ ਕੜੀ ਦੇ ਤੌਰ ਤੇ ਇਹਨੂੰ ਦੇਖਿਆ ਜਾ ਸਕਦਾ?
ਤੁਸੀਂ ਬੜੇ ਡੂੰਘੇ ਪੱਤਰਕਾਰ ਹੋ, ਤੁਸੀਂ ਚਰਚਾਵਾਂ ਦੇ ਨਾਂ ਨਾ ਪਾਓ, ਤੁਹਾਨੂੰ ਸਾਰਾ ਪਤਾ ਵੀ ਕੀ ਕੁਝ ਚੱਲ ਰਿਹਾ।
ਇਹ ਦੱਸੋ ਨਾ ਆਪਣੇ।
ਤੁਹਾਨੂੰ ਦੱਸ ਦਿਓ ਭਾਵੇਂ ਸਾਰੀ ਗੱਲ ਹੀ। ਇਸ ਕਰਕੇ ਸਾਨੂੰ ਵੀ ਕਾਫੀ ਕੁਝ ਪਤਾ, ਪਰ ਅਸੀਂ ਕੁਝ ਚੀਜ਼ਾਂ ਸਮੇਂ ਤੋਂ ਪਹਿਲਾਂ ਨਹੀਂ ਕਹਿਣੀਆਂ ਚਾਹੁੰਦੇ। ਮੈਂ ਤਾਂ ਹੀ ਕਿਹਾ ਸੀ ਕਿ ਆਪੇ ਹੀ ਤੁਹਾਡੇ ਸਾਹਮਣੇ ਖੁੱਲ੍ਹ ਕੇ ਗੱਲ ਆ ਜਾਣੀ ਹੈ ਕਿ ਕੁਝ ਬੰਦੇ ਕੀ ਕਰਨਾ ਚਾਹੁੰਦੇ ਆ। ਅਦਰਵਾਈਜ਼ ਕੋਈ ਅਸੀਂ ਕਿੰਨੀ ਵਾਰੀ ਬੇਨਤੀ ਕੀਤੀ, ਇੱਕ ਵਾਰੀ ਨਹੀਂ, ਤੁਹਾਡੇ ਸਾਹਮਣੇ ਇਸੇ ਜਗ੍ਹਾ ਦੇ ਉੱਤੇ ਬੈਠ ਕੇ ਪ੍ਰੈਸ ਕਾਨਫਰੰਸ ਕਰਕੇ ਸਾਰੇ ਸੀਨੀਅਰ ਲੀਡਰਸ਼ਿਪ ਨੇ ਕਿਹਾ ਸੀ ਕਿ ਕੋਈ ਭਰਤੀ ਦੀਆਂ ਕਾਪੀਆਂ ਲੈਣਾ ਚਾਹਵੇ, ਸਾਡੇ ਦਫ਼ਤਰੋਂ ਆ ਕੇ ਲੈ ਸਕਦਾ, ਖੁੱਲ੍ਹ ਕੇ ਕਿਹਾ ਸੀ।
ਜੇ ਨਹੀਂ ਕਿਹਾ ਤਾਂ ਤੁਸੀਂ ਜਵਾਬ ਦੇ ਸਕਦੇ ਹੋ। ਕਦੀ ਪੱਖਪਾਤ ਨਹੀਂ ਅਸੀਂ ਕੀਤਾ, ਕਿਉਂਕਿ ਪਾਰਟੀ ਦਾ ਇੱਕ ਫੈਮਿਲੀ ਮੈਟਰ ਹੁੰਦਾ ਭਰਤੀ। ਅਸੀਂ ਜਿਹੜੀ ਮੇਨ ਧਿਰ ਜਿਹੜੀ ਵੀ ਸਥਾਪਤੀ 'ਚ ਬੈਠੀ ਹੈ, ਉਹਦੀ ਡਿਊਟੀ ਬਣਦੀ ਹੁੰਦੀ ਹੈ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਅਸੀਂ ਆਪਣੀ ਜ਼ਿੰਮੇਵਾਰੀ ਉਹ ਪੂਰੀ ਨਿਭਾਈ ਹੈ, ਅਸੀਂ ਕਦੀ ਉਸ ਗੱਲ ਤੋਂ ਜ਼ਿੰਮੇਵਾਰੀ ਤੋਂ ਭੱਜੇ ਨਹੀਂ। ਪਰ ਅਸੀਂ ਆਪ ਸੁਣ ਕੇ ਹੈਰਾਨ ਹੁੰਦੇ ਹਾਂ ਜਦੋਂ ਮੀਡੀਆ 'ਚ ਖਬਰ ਪੜ੍ਹਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਤਾਂ ਖਤਮ ਹੋਣ ਲੱਗੀ। ਇਸ ਤਰ੍ਹਾਂ ਗੁੰਮਰਾਹ ਨਹੀਂ ਕਿਸੇ ਨੂੰ ਕਰਨਾ ਚਾਹੀਦਾ। ਅਕਾਲ ਤਖਤ ਸਾਰਿਆਂ ਦਾ ਸਾਂਝਾ, ਸਾਡਾ ਵੀ ਹੈ, ਪਰ ਅਸੀਂ ਅਕਾਲ ਤਖਤ ਸਾਹਿਬ ਦੇ ਨਾਮ ਦੇ ਉੱਤੇ ਕਿਸੇ ਨੂੰ ਗੁੰਮਰਾਹ ਨਹੀਂ ਕਰ ਸਕਦੇ। ਕਿਸੇ ਨੇ ਜਾਣਾ, ਮੱਥਾ ਟੇਕਣਾ, ਮੱਥਾ ਟੇਕ ਕੇ ਕੋਈ ਅਰਦਾਸ ਕਰਨਾ, ਉਹ ਸਾਰਿਆਂ ਵਾਸਤੇ ਖੁੱਲ੍ਹੀ ਹੈ। ਗੁਰੂ ਦਾ ਘਰ ਹੈ, ਸਾਰਿਆਂ ਵਾਸਤੇ ਖੁੱਲ੍ਹਾ, ਜਿਹੜਾ ਮਰਜ਼ੀ ਜਾਵੇ ਕਰੇ।
ਚੀਮਾ ਜੀ, ਤੁਸੀਂ ਬੇਬਾਕੀ ਨਾਲ ਜਵਾਬ ਦਿੰਦੇ ਹੋ, ਖੁੱਲ੍ਹ ਕੇ ਦਿੰਦੇ ਹੋ, ਸਿੱਧਾ ਦਿੰਦੇ ਹੋ, ਤੇ ਦੱਸ ਹੀ ਦਿਓ, 2-4 ਦਿਨ ਇੰਤਜ਼ਾਰ ਕਿਉਂ ਕਰਨਾ ਸਾਰਾ?
ਨਹੀਂ, ਮੈਂ ਚਾਹੁੰਦਾ ਵੀ ਬ੍ਰੇਕਿੰਗ ਤੁਹਾਡੇ ਵੱਲੋਂ ਆਵੇ, ਮੈਂ ਤੁਹਾਡਾ ਹੱਕ ਨਹੀਂ ਮਾਰਨਾ ਚਾਹੁੰਦਾ, ਫਿਰ ਉਹ ਤੁਹਾਡੀ ਬ੍ਰੇਕਿੰਗ ਨਹੀਂ ਬਣਨੀ।
ਗੱਲ ਦੱਸ ਹੀ ਖੋਲ੍ਹ ਹੀ ਦਿਓ। ਨਹੀਂ, ਦੱਸ ਦਿਓ, ਤੁਸੀਂ ਜੋ ਕਹੋਗੇ ਉਹੀ ਬ੍ਰੇਕਿੰਗ ਹੈ।
ਇਸ ਕਰਕੇ ਮੈਂ ਰਾਜਨੀਤਿਕ ਵਰਕਰ ਵਾਲੀ ਥਾਂ ਹੀ ਰਹਿਣਾ ਚਾਹੁੰਦਾ, ਮੈਂ ਮੀਡੀਆ ਦੀ ਥਾਂ ਨਹੀਂ ਲੈਣਾ ਚਾਹੁੰਦਾ। ਉਹ ਸੋਹਣੀ ਤੁਹਾਡੀ ਲੱਗਦੀ ਆ ਇੱਕੋ ਦਮ ਵੀ ਬ੍ਰੇਕਿੰਗ ਪਈ ਆ ਆ ਬਣ ਗਿਆ।
ਨਹੀਂ, ਤੁਸੀਂ ਦੱਸ ਦਿਓ, ਇਹੀ ਬ੍ਰੇਕਿੰਗ।
किसानों वाला जो इशू है, इसको एक बार हिंदी में भी आप बता दीजिए।
पूरा काफी हल्ला मचा हुआ है पंजाब की सड़कों पर।
देखिए, इस समय अफसोस इस बात का है कि दिल्ली वालों की खुशामदी के लिए तो पूरी पंजाब की सरकार जो है, चंडीगढ़ के जो एयरपोर्ट से लेके तो विपासना सेंटर तक, होशियारपुर तक रेड कारपेट बिछा रही, 100-100 गाड़ियों का काफिला चल रहा है एक उस व्यक्ति को वहां छोड़ने के लिए जिसके पास कोई कॉन्स्टिट्यूशनल पोस्ट नहीं है, जिसका पंजाब के साथ किसी तरह का कोई संबंध नहीं है। लेकिन जो देश का अन्नदाता है उसके लिए कर्फ्यू जैसे हालात पैदा किए जा रहे हैं कि वो अपने गांव से चल के अपनी राजधानी में यहां आके पीसफुली प्रोटेस्ट भी नहीं कर सकता। पहले मुख्यमंत्री साहब ने घर बुला के उनको अपमानित किया, अब उनके रास्ते बंद हुए हैं, उनके लीडर्स अरेस्ट कर दिए गए हैं, उनको थाने में बिठा के जलील किया जा रहा है। तो ये है कि जो अपने हैं उनके साथ ये व्यवहार हो रहा है, जो दिल्ली वाले हैं उनको आंखों पे बिठा के सरकार बैठी है। अब फैसला आने वाले समय में पंजाब की जनता करेगी कि इसकी सजा जो है आम आदमी पार्टी को वो क्या देनी, उसके लिए इनको तैयार रहना चाहिए। Thank you.